ਇੱਕ ਹਾਲੀਆ ਸਿਵਲ ਅਦਾਲਤ ਦੇ ਫੈਸਲੇ ਦੇ ਅਨੁਸਾਰ, ਇੱਕ ਔਰਤ ਜਿਸ ਨੇ ਆਪਣੀ ਜ਼ਿੰਦਗੀ ਦੀ ਬਚਤ ਦਾ ਜ਼ਿਆਦਾਤਰ ਹਿੱਸਾ ਦੁਬਈ ਦੇ ਇੱਕ ਰੀਅਲ ਅਸਟੇਟ ਪ੍ਰੋਜੈਕਟ ਵਿੱਚ ਨਿਵੇਸ਼ ਕਰਨ ਦੇ ਲਈ ਦੇ ਦਿੱਤਾ ਸੀ, ਜੋ ਕਦੇ ਮੌਜੂਦ ਨਹੀਂ ਸੀ, ਉਸ ਨੂੰ ਲਗਭਗ 1 ਮਿਲੀਅਨ ਡਾਲਰ ਦਾ ਹਰਜਾਨਾ ਦਿੱਤਾ ਗਿਆ। ਮਨਜੀਤ ਕੌਰ ਸੰਧੂ ਨੇ ਮੀਰਾ ਅਤੇ ਕੁਲਦੀਪ ਵਿਰਕ ਵਿਰੁੱਧ ਮੁਕੱਦਮਾ ਦਾਇਰ ਕੀਤਾ, ਜਿਸ ਦੇ ਵਿੱਚ ਉਹਨਾਂ ਉੱਤੇ ਫਰਜ਼ੀ ਵਿਕਾਸ ਦੇ ਵਿੱਚ ਨਿਵੇਸ਼ ਉੱਤੇ 10% ਸਾਲਾਨਾ ਰਿਟਰਨ ਦਾ ਦਾਅਵਾ ਕਰਦੇ ਹੋਏ 6 ਲੱਖ ਡਾਲਰ ਦੀ ਧੋਖਾਧੜੀ ਕਰਨ ਦੀ ਧੋਖਾਧੜੀ ਵਾਲੀ ਯੋਜਨਾ ਬਣਾਉਣ ਦਾ ਦੋਸ਼ ਲਗਾਇਆ ਗਿਆ। ਫੈਸਲੇ ਦੇ ਵਿੱਚ ਜੱਜ ਨੇ ਨੋਟ ਕੀਤਾ ਕਿ ਮੀਰਾ ਵਿਰਕ ਨੇ ਸੰਧੂ ਦੇ ਭਰੋਸੇ ਦਾ ਫਾਇਦਾ ਉਠਾਇਆ ਤੇ ਆਪਣੇ ਆਪ ਨੂੰ ਇੱਕ ਨੈਤਿਕ ਤੌਰ ਤੇ ਇਮਾਨਦਾਰ ਅਤੇ ਧਾਰਮਿਕ ਵਿਅਕਤੀ ਵਜੋਂ ਪੇਸ਼ ਕੀਤਾ ਹੈ। ਮੁਕੱਦਮੇ ਦੇ ਵਿੱਚ ਨਾਮਜ਼ਦ ਕਈ ਹੋਰ ਵਿਅਕਤੀ ਜੋ ਕਥਿਤ ਤੌਰ ਉੱਤੇ ਇਸ ਯੋਜਨਾ ਦੇ ਵਿੱਚ ਸ਼ਾਮਲ ਸਨ, ਉਹਨਾਂ ਨੇ ਮੁਕੱਦਮੇ ਤੋਂ ਪਹਿਲਾਂ ਸੰਧੂ ਦੇ ਨਾਲ ਸਮਝੌਤਾ ਕਰ ਲਿਆ। ਜੱਜ ਨੇ ਇਹ ਫੈਸਲਾ ਕੀਤਾ ਕਿ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਹੋਣ ਦਾ ਕਾਫੀ ਮੌਕਾ ਦਿੱਤਾ ਗਿਆ ਸੀ, ਪਰ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਸ਼ਾਮਲ ਨਾ ਹੋਣ ਦਾ ਫੈਸਲਾ ਕੀਤਾ। ਇਸ ਤੋਂ ਬਾਅਦ ਮੁਕੱਦਮਾ ਵਿਰਕ ਦੀ ਭਾਗੀਦਾਰੀ ਤੋਂ ਬਿਨਾਂ ਹੀ ਅੱਗੇ ਵਧਿਆ। ਸੰਧੂ ਨੇ ਗਵਾਹੀ ਦਿੱਤੀ ਕਿ ਉਹ ਇਸ ਜੋੜੇ ਨੂੰ ਆਪਣੇ ਜੀਜੇ, ਮੀਰਾ ਦੇ ਦੋਸਤ ਰਾਹੀਂ ਮਿਲੀ ਸੀ। ਉਸ ਦੀ ਪਹਿਲੀ ਅਦਾਇਗੀ ਫਰਵਰੀ 2016 ਦੇ ਵਿੱਚ ਕੀਤੀ ਗਈ ਸੀ। ਸੰਧੂ ਦੇ ਅਨੁਸਾਰ ਮੀਰਾ ਭਰੋਸੇਯੋਗ ਦਿਖਾਈ ਦਿੱਤੀ, ਵਧੀਆ ਕੱਪੜੇ ਪਾਏ ਹੋਏ ਸੀ ਤੇ ਇੱਕ ਵਧੀਆ ਕਾਰ ਚਲਾਉਂਦੇ ਹੋਏ ਅਤੇ ਸਿੱਖ ਪਵਿੱਤਰ ਗ੍ਰੰਥ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਵਾਅਦੇ ਕਰਕੇ ਉਸ ਦਾ ਵਿਸ਼ਵਾਸ ਹੋਰ ਵੀ ਵਧਾਇਆ ਕਿ ਨਿਵੇਸ਼ ਸੁਰੱਖਿਅਤ ਹੈ। ਅਦਾਲਤ ਨੂੰ ਪਤਾ ਲੱਗਾ ਕਿ ਸੰਧੂ ਨੂੰ ਇੱਕ ਵਾਅਦਾ ਪੱਤਰ ਦਿੱਤਾ ਗਿਆ ਸੀ, ਜਿਸ ਦੇ ਵਿੱਚ 4 ਮਹੀਨਿਆਂ ਦੇ ਅੰਦਰ ਅੰਦਰ ਅਦਾਇਗੀ ਦਾ ਭਰੋਸਾ ਦਿੱਤਾ ਗਿਆ ਸੀ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ 10% ਵਿਆਜ ਵੀ ਸ਼ਾਮਲ ਸੀ। 3 ਮਹੀਨਿਆਂ ਬਾਅਦ ਇਹ ਵਾਅਦਾ ਕਰਦੇ ਹੋਏ ਕਿ ਪ੍ਰੋਜੈਕਟ ਪੂਰਾ ਹੋਣ ਦੇ ਨੇੜੇ ਸੀ, ਪਰ ਫੰਡਾਂ ਦੀ ਘਾਟ ਸੀ, ਮੀਰਾ ਨੇ ਹੋਰ 1 ਲੱਖ ਡਾਲਰ ਮੰਗੇ ਅਤੇ ਪ੍ਰਾਪਤ ਕੀਤੇ। 3 ਮਹੀਨਿਆਂ ਦੀ ਚੁੱਪੀ ਤੋਂ ਬਾਅਦ ਮੀਰਾ ਨੇ ਦੁਬਾਰਾ ਤੋਂ ਹੋਰ ਵਾਅਦਾ ਪੱਤਰਾਂ ਦੇ ਨਾਲ ਹੋਰ ਪੈਸੇ, ਹੋਰ 1 ਲੱਖ ਡਾਲਰ ਦੀ ਮੰਗ ਕੀਤੀ। ਇਸ ਆਖਰੀ ਭੁਗਤਾਨ ਤੋਂ 9 ਮਹੀਨੇ ਬਾਅਦ ਮਈ 2017 ਦੇ ਵਿੱਚ ਮੀਰਾ ਸੰਧੂ ਨੂੰ ਦੁਬਾਰਾ ਭਰੋਸਾ ਦਿਵਾਉਣ ਦੇ ਲਈ ਉਸਦੇ ਘਰ ਗਈ ਕਿ ਸਭ ਕੁਝ ਠੀਕ ਹੈ, ਉਸਦੇ ਪੈਸੇ ਸੁਰੱਖਿਅਤ ਨੇ ਅਤੇ ਉਸ ਨੂੰ ਵਾਪਸ ਕਰ ਦਿੱਤਾ ਜਾਵੇਗਾ। ਇਨ੍ਹਾਂ ਭਰੋਸਿਆਂ ਦੇ ਬਾਵਜੂਦ ਸੰਧੂ ਨੂੰ ਕਦੇ ਵੀ ਆਪਣੀ ਕੋਈ ਪੈਸਾ ਵਾਪਸ ਨਹੀਂ ਮਿਲਿਆ ਅਤੇ ਨਾ ਹੀ ਵਾਅਦਾ ਕੀਤਾ ਗਿਆ ਵਿਆਜ। 2 ਸਾਲ ਬਾਅਦ ਇਸਨੇ ਆਪਣਾ ਸਿਵਲ ਦਾਅਵਾ ਦਾਇਰ ਕੀਤਾ। ਫੈਸਲੇ ਦੇ ਵਿੱਚ ਕਿਹਾ ਗਿਆ ਕਿ ਵਿਰਕ ਉੱਤੇ ਕਦੇ ਵੀ ਇਸ ਮਾਮਲੇ ਦੇ ਸੰਬੰਧ ਵਿੱਚ ਅਪਰਾਧਿਕ ਦੋਸ਼ ਨਹੀਂ ਲਗਾਇਆ ਗਿਆ, ਮੁਕੱਦਮਾ ਨਹੀਂ ਚਲਾਇਆ ਗਿਆ ਜਾਂ ਦੋਸ਼ੀ ਨਹੀਂ ਠਹਿਰਾਇਆ ਗਿਆ। ਵਿਰਕ ਉਸ ਕਮਜ਼ੋਰੀ ਦਾ ਫਾਇਦਾ ਉਠਾਉਣ ਦੇ ਵਿੱਚ ਬਹੁਤ ਹੁਨਰਮੰਦ ਜਾਪਦੇ ਸਨ ਅਤੇ ਇਹ ਵੀ ਕਿਹਾ ਗਿਆ ਕਿ ਕਾਨੂੰਨੀ ਨਤੀਜਿਆਂ ਦੀ ਘਾਟ ਨੇ ਸਿਵਲ ਹਰਜਾਨੇ ਨੂੰ ਬਦਲਾ ਦਾ ਇੱਕ ਮਹੱਤਵਪੂਰਨ ਰੂਪ ਬਣਾ ਦਿੱਤਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।